ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਾਰਾਂ ਸੌ ਤਰੇਹਠ ਅੰਗ ਤੇ ਸ਼ਬਦ ਉਚਾਰਨ ਕਰਦੇ। ਮਲ੍ਹਾਰ ਮਹੱਲਾ ਚੌਥਾ। ਗੰਗਾ ਜਮਨਾ ਗੋਦਾਵਰੀ ਸਰਸਰੀ ਤੇ ਕਰੇ ਊਧਮ ਧੂਰ ਸਾਧੂ ਕੀ ਧਾਈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਪਦੇਸ਼ ਕਰਦੇ ਆ, ਗੰਗਾ ਜਮਨਾ ਗੋਦਾਵਰੀ ਸੁਰਸਰੀ ਤੇ ਕਰੇ ਊਧਮ, ਇਹ ਊਧਮ ਕਰਦੀਆਂ ਹਨ, ਉਪਰਾਲਾ ਕਰਦੀਆਂ। ਕਿਹੜੀ ਚੀਜ਼ ਦਾ ਊਧਮ ਕਰਦੇ, ਉਪਰਾਲਾ ਕਰਦੀਆਂ ਹਨ? ਧੂਰ ਸਾਧੂ ਕੀ ਧਾਈ, ਸਾਧੂਆਂ ਦੀ ਧੂਰ ਲੈਣ ਵਾਸਤੇ। ਸੰਸਾਰ ਇਹਨਾਂ ਦੇ ਇਸ਼ਨਾਨ ਕਰਨ ਦੇ ਨਾਲ ਪਵਿੱਤਰ ਮੰਨਦਾ ਆਪਣੇ ਆਪ ਨੂੰ, ਲੇਕਿਨ ਗੁਰੂ ਬਚਨ ਕਰਦੇ ਹਨ ਕਿ ਇਹ ਸਾਧੂਆਂ ਦੀ ਧੂਰ ਮੰਗਦੀਆਂ ਹਨ। ਲਿਖਤ ਹੈ ਗੁਰੂ ਗ੍ਰੰਥ ਸਾਹਿਬ ਦੀ, ਕੋਈ ਆਪਣੀ ਬਣਾਈ ਮਨ ਘੜਤ ਗੱਲ ਨਹੀਂ। ਗੰਗਾ ਜਮਨਾ ਗੋਦਾਵਰੀ ਸਰਸਰੀ ਤੇ ਕਰੇ ਊਧਮ ਧੂਰ ਸਾਧੂ ਕੀ ਧਾਈ। ਕਿਲਬਿਖ ਮੈਲ ਭਰੇ ਭਰੇ, ਕਹਿੰਦੇ ਪਾਪਾਂ ਨਾਲ ਭਰ ਗਏ। ਕਿਲਬਿਖ ਮੈਲ ਭਰੇ ਭਰੇ ਹਮਰੇ ਵਿੱਚ, ਕਹਿੰਦੇ ਬਹੁਤ ਅਸੀਂ ਪਾਪ ਕਰ ਲਏ, ਮੈਲ ਦੇ ਨਾਲ ਭਰ ਚੁੱਕੇ। ਕਿਲਬਿਖ ਮੈਲ ਭਰੇ ਭਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਕਹਿੰਦੇ ਸਾਡੀ ਮੈਲ ਹੈ ਨਾ ਜਿਹੜੀ ਭਰੀ ਵੀ ਪਾਪਾਂ ਦੀ, ਇਹ ਸਾਧੂਆਂ ਦੀ ਧੂੜ ਇਸ ਨੂੰ ਗਵਾ ਦਿੰਦੀ ਹੈ, ਖਤਮ ਕਰ ਦਿੰਦੀ। ਕਲਯੁੱਗ ਦੇ ਵਿੱਚ ਹੋਰ ਕੋਈ ਢੰਗ ਤਰੀਕਾ ਨਹੀਂ ਪਾਪ ਖਤਮ ਕਰਨ ਦਾ। ਸਾਧੂਆਂ ਦੀ ਧੂੜ ਹੈ ਜਿਹੜੀ ਇਹ ਪਾਪਾਂ ਨੂੰ ਖਤਮ ਕਰ ਦਿੰਦੀ, ਮੈਲ ਨੂੰ ਧੋ ਦਿੰਦੀ। ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਰਦੇ ਹਨ, ਕਿਲਬਿਖ ਮੈਲ ਭਰੇ ਹਮਰੇ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਕਹਿੰਦੇ ਸਾਧੂ ਦੀ ਧੂੜ ਨੇ ਇਸ ਮੈਲ ਨੂੰ, ਪਾਪਾਂ ਵਾਲੇ ਨੂੰ ਧੋ ਦਿੱਤਾ।
ਤੀਰਥ ਅਠਸਠ ਮਜਨ ਨਹਾਈ। ਕਹਿੰਦੇ ਅਠਾਹਠ ਤੀਰਥ, ਅੱਠ ਤੇ ਸੱਠ ਇਸ਼ਨਾਨ ਕੀਤੇ। ਸਤ ਸੰਗਤ ਕੀ ਧੂਰ, ਸਤ ਸੰਗਤ ਤੇ ਸਤ ਦੀ ਸੰਗਤ, ਕਿਉਂਕਿ ਸਤ ਸੰਗਤ ਦਾ ਵੀ ਭੁਲੇਖਾ ਹੈ ਨਾ, ਉਹ ਵੀ ਗੁਰੂ ਦੂਰ ਕਰਦੇ ਹਨ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਬਖਾਣੈ। ਸਤਿਗੁਰੂ ਬਾਝੋਂ ਸਤ ਸੰਗਤ ਨਾ ਹੋਈ। ਇਹ ਸਤ ਸੰਗਤ ਵਾਸਤੇ ਦੱਸਿਆ ਕਿ ਸਤਿਗੁਰੂ ਤੋਂ ਬਿਨਾਂ ਸਤ ਸੰਗਤ ਨਹੀਂ ਹੋ ਸਕਦੀ। ਸਤਿਗੁਰੂ ਸਾਡੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਬਖਾਣੈ। ਕਹਿੰਦੇ ਜਿੱਥੋਂ ਕੇਵਲ ਇੱਕੋ ਨਾਮ ਦਾ ਬਖਿਆਨ ਹੁੰਦਾ। ਕਹਿੰਦੇ ਜਦੋਂ ਸਤ ਸੰਗਤ ਦੀ ਧੂੜ ਨਾ ਉੱਡ ਕੇ ਉੱਪਰ ਪਈ, ਸਤ ਸੰਗਤ ਕੀ ਧੂਰ ਪਰੀ ਉੱਡ ਨੇਤਰੀ, ਸਭ ਦੁਰਮਤ ਮੈਲ ਗਵਾਈ। ਕਹਿੰਦੇ ਦੁਰਮਤ ਦੀ ਜਿਹੜੀ ਮੈਲ ਸੀ ਨਾ, ਫਿਰ ਗਵਾਚ ਗਈ, ਖਤਮ ਹੋ ਗਈ। ਜਦੋਂ ਸਤ ਸੰਗਤ ਦੀ ਧੂੜ ਉੱਡੀ ਹੈ, ਫਿਰ ਸਾਨੂੰ ਪ੍ਰਾਪਤ ਹੋਈ, ਸਾਡੀ ਮੈਲ ਖਤਮ ਹੋ ਗਈ। ਤੀਰਥ ਅਠਸਠ ਮੰਜਨ ਨਹਾਈ, ਸਤ ਸੰਗਤ ਕੀ ਧੂਰ ਪਰੀ ਉੱਡ ਨੇਤਰੀ, ਸਭ ਦੁਰਮਤ ਮੈਲ ਗਵਾਈ। ਰੋ ਜਾਹਰਨਵੀ ਤਪੇ ਭਾਗੀਥਰ, ਆਣੀ ਕਦੇਰ ਥਾਪਿਓ ਮਹਿਸਾਈ। ਸਤਸੰਗੀ ਹੁਣ ਕੇਦਾਰਨਾਥ ਤੇ ਜਾਂਦੇ ਆ। ਹਿੰਦੂ ਮਤ ਆਪਣੇ ਧਰਮ ਦੇ ਮੁਤਾਬਕ ਚੱਲਦੇ, ਲੇਕਿਨ ਗੁਰੂ ਪਾਤਸ਼ਾਹ ਬਚਨ ਕਰਦੇ ਹਨ ਕਿ ਜੇ ਸਤ ਸੰਗਤ ਦੀ ਪ੍ਰਾਪਤੀ ਹੋ ਜਾਵੇ, ਸਾਧੂਆਂ ਦੀ ਧੂੜ ਮਿਲ ਜਾਵੇ, ਸਾਰੇ ਪਾਪ ਕੱਟੇ ਜਾਂਦੇ। ਕਾਂਸੀ ਕ੍ਰਿਸ਼ਨ ਚਰਾਵਤ ਗਊ, ਕ੍ਰਿਸ਼ਨ ਕਾਂਸੀ ਦੇ ਮਥੁਰਾ ਚ ਗਊਆਂ ਨੂੰ ਚਰਾਉਂਦਾ। ਕਾਂਸੀ ਕ੍ਰਿਸ਼ਨ ਚਰਾਵਤ ਗਊ, ਮਿਲ ਹਰ ਜਨ ਸੋਭਾ ਪਾਈ। ਕਹਿੰਦੇ ਜਦੋਂ ਹਰ ਜਨ ਮਿਲੇ ਹਨ, ਸਾਧੂ ਮਿਲੇ ਹਨ, ਫਿਰ ਸੋਭਾ ਪਾਈ।
ਸਤਿ ਸਿੰਘ ਗੁਰੂ ਨਾਨਕ ਪਾਤਸ਼ਾਹ ਦਾ ਉਪਰਾਲਾ ਸਾਰੇ ਇਤਿਹਾਸ ਨੂੰ ਵੀ ਨਾਲ ਲੈ ਕੇ ਚੱਲਦਾ ਹੈ, ਸਾਡੇ ਜੀਵਨ ਨੂੰ ਵੀ ਨਾਲ ਲੈ ਕੇ ਚੱਲਦਾ ਹੈ, ਸਾਰੇ ਦੇਵੀ ਦੇਵਤਿਆਂ ਨੂੰ ਵੀ ਨਾਲ ਲੈ ਕੇ ਚੱਲਦਾ ਹੈ। ਕ੍ਰਿਸ਼ਨ ਕਹਿੰਦੇ ਜਿਹੜੇ ਕਾਂਸੀ 'ਚ ਗਊਆਂ ਚਰਾਉਂਦੇ ਆ, ਉਹਨਾਂ ਨੇ ਸੋਭਾ ਕਦੋਂ ਪਾਈ ਹੈ? ਕਾਂਸੀ ਕ੍ਰਿਸ਼ਨ ਚਰਾਵਤ ਗਊ ਮਿਲ ਹਰ ਜਨ। ਕਹਿੰਦੇ ਜਦੋਂ ਹਰ ਜਨ ਨੂੰ ਮਿਲਿਆ। ਤਾਂ ਅਸੀਂ ਕਿ ਜਨ ਨਾਲ ਸਾਧੂਆਂ ਨੂੰ ਕਹਿੰਦੇ ਆ, ਸੰਤਾਂ ਨੂੰ ਕਹਿੰਦੇ ਆ, ਭਗਤਾਂ ਨੂੰ ਕਹਿੰਦੇ ਆ। ਕਹਿੰਦੇ ਜਦੋਂ ਉਹਨਾਂ ਨੂੰ ਹਰ ਜਨ ਮਿਲੇ ਆ, ਸਾਧੂ ਮਿਲੇ ਆ, ਫਿਰ ਸੋਭਾ ਪਾਈ। ਮਿਲ ਹਰ ਜਨ ਸੋਭਾ ਪਾਈ। ਜਿਤਨੇ ਤੀਰਥ ਦੇਵੀ ਥਾਪੈ, ਕਹਿੰਦੇ ਜਿੰਨੇ ਤੀਰਥ ਬਣਾਏ ਆ ਤੀਰਥ, ਤਿਤਨੇ ਲੋਚੈ, ਸਭ ਲੋਚਦੇ ਆ। ਧੂਰ ਸਾਧੂ ਕੀ ਤਾਈ, ਕਹਿੰਦੇ ਸਾਰੇ ਸਾਧੂਆਂ ਦੀ ਧੂਰ ਨੂੰ ਲੋਚਦੇ ਆ। ਇੱਕ ਤੀਰਥ ਦੀ ਗੱਲ ਨਹੀਂ ਕੀਤੀ, ਸਾਰੇ ਤੀਰਥ। ਜਿਤਨੇ ਤੀਰਥ ਦੇਵੀ ਥਾਪੇ ਸਭ ਤਿਤਨੇ ਲੋਚੇ, ਧੂਰ ਸਾਧੂ ਕੀ ਤਾਈ। ਹਰ ਕਾ ਸੰਤ ਮਿਲੇ, ਕਹਿੰਦੇ ਜੇ ਰੱਬ ਦਾ ਸੰਤ ਮਿਲ ਜੇ, ਹਰ ਕਾ ਸੰਤ ਮਿਲੇ ਗੁਰ ਸਾਧੂ। ਸੰਤ ਪਾਤਸ਼ਾਹ ਨੇ ਸੰਤ ਨਾਲ ਗੁਰ ਸਾਧੂ ਲਾ ਦਿੱਤਾ। ਹਰ ਕਾ ਸੰਤ ਮਿਲੇ ਗੁਰ ਸਾਧੂ, ਲੈ ਤਿਸ ਕੀ ਧੂਰ ਮੁਖ ਲਾਈ। ਕਹਿੰਦਾ ਲੈ ਕੇ ਫਿਰ ਉਹਦੀ ਧੂੜ ਮੁਖ ਨੂੰ ਲਾਈ। ਸੰਤ ਸਿੰਘ ਮੁਖ ਨੂੰ ਲਾਈ ਹੈ, ਮੂੰਹ ਨੂੰ ਲਾਈ ਹੈ। ਬੜੇ ਕੀਮਤੀ ਬਚਨ ਪਾਤਸ਼ਾਹ ਕਰਦੇ, ਲੇਕਿਨ ਜੇ ਇਹਨਾਂ ਦੀ ਸਮਝ ਪੈ ਜਾਵੇ ਸਾਨੂੰ, ਸਾਧੂਆਂ ਦੀ ਧੂੜ ਕਹਿੰਦੇ ਲੈ ਕੇ ਮੁਖ ਨੂੰ ਲਾਈ ਹੈ, ਮੂੰਹ ਨੂੰ ਲਾਈ ਹੈ। ਅਸੀਂ ਤਾਂ ਮੱਥੇ ਨੂੰ ਲਾਉਂਦੇ ਹਾਂ। ਦੇਖ ਲਓ, ਜਦੋਂ ਵੀ ਅਸੀਂ ਕਦੇ ਮੱਥਾ ਟੇਕਦੇ ਹਾਂ ਨਾ, ਥੱਲੇ ਧਰਤੀ ਨੂੰ ਹੱਥ ਲਾ ਕੇ ਮੱਥੇ ਨੂੰ ਲਾਉਂਦੇ ਹਾਂ। ਇਹ ਤਾਂ ਫਰਕ ਹੈ, ਮੂੰਹ ਅੱਡ ਹੈ, ਮੱਥਾ ਅੱਡ ਹੈ, ਦੋਨਾਂ 'ਚ ਫਰਕ ਹੈ ਨਾ। ਇਸ ਦਾ ਅਕਸਰ ਦੇਖ ਲਓ, ਆਪਾਂ ਵੀ ਜਦੋਂ ਕੋਈ ਚੀਜ਼ ਹੁੰਦੀ ਹੈ ਮੱਥੇ ਨੂੰ ਲਾਉਂਦੇ ਹਾਂ, ਗੁਰੂ ਕਹਿੰਦੇ ਸਾਧੂਆਂ ਤੇ ਧੂੜ ਲੈ ਕੇ ਮੁਖ ਨੂੰ ਲਾਈ ਹੈ। ਇਹ ਤਾਂ ਫਰਕ ਹੈ ਨਾ, ਕੋਈ ਗੱਲ ਦਾ ਘੁੰਡੀ ਹੈ ਕੋਈ। ਸਾਧੂਆਂ ਨੇ ਜਿਹੜੀ ਧੂੜ ਦਿੱਤੀ, ਸਾਧੂਆਂ ਨੇ ਜਿਹੜਾ ਸ਼ਬਦ ਦਿੱਤਾ, ਉਹ ਮੁਖ ਨੂੰ ਲਾਇਆ, ਮੁਖ ਵਿੱਚ ਪਾਇਆ, ਮੱਥੇ ਨੂੰ ਨਹੀਂ ਲਾਇਆ। ਉਹ ਤਾਂ ਮੁਖ ਨੂੰ ਲਾਇਆ, ਮੂੰਹ ਨੂੰ ਲਾਇਆ। ਮੂੰਹ ਦੇ ਨਾਲ ਉਹ ਜਪਿਆ ਜਾਂਦਾ, ਉਹ ਛਕਿਆ ਜਾਂਦਾ। ਜਿਹੜੀ ਸਾਧੂਆਂ ਦੀ ਧੂੜ ਹੈ ਨਾ, ਧੂੜ ਮਿੱਟੀ ਨਹੀਂ ਹੈ, ਧੂੜ ਸਾਧੂਆਂ ਦੇ ਸ਼ਬਦ ਹਨ। ਇਹ ਮਿੱਟੀ ਕੀ ਸਵਾਰ ਸਕਦੀ ਹੈ? ਇਹ ਵੀ ਤਾਂ ਭੁਲੇਖਾ ਹੈ। ਸਵਾਰਨੇ ਵਾਲੀ ਚੀਜ਼ ਤਾਂ ਸ਼ਬਦ ਹੈ। ਸ਼ਬਦ ਸਾਧੂਆਂ ਨੂੰ ਦਿੱਤਾ, ਮੁਖ ਦੇ ਚ ਪਾਇਆ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਆਧਾਰੋ। ਕਹਿੰਦੇ ਜੇ ਕੋਈ ਉਹਨੂੰ ਖਾਵੇਗਾ, ਜੇ ਕੋ ਖਾਵੈ ਜੇ ਕੋ ਭੁੰਚੈ। ਤਾਂ ਕਿ ਭੁੰਚੈ ਵਾਲੀ ਜਿਹੜੀ ਗੱਲ ਆ, ਇਹ ਨਹੀਂ ਸਾਡੇ ਸਮਝ ਪਈ। ਖਾਣੇ ਵਾਲੀ ਤਾਂ ਪੈ ਗਈ ਸਪਸ਼ਟ ਲਿਖਤਾ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਆਧਾਰੋ। ਤਾਂ ਕਿ ਚੀਜ਼ ਆਪਾਂ ਛਕ ਲਈ, ਉਹ ਚੀਜ਼ ਫਿਰ ਹਾਜ਼ਮ ਵੀ ਹੋਣੀ ਚਾਹੀਦੀ ਹੈ। ਜੇ ਹਾਜ਼ਮ ਨਾ ਹੋਵੇ ਫਿਰ ਉਲਟੀਆਂ ਹੋ ਕੇ ਬਾਹਰ ਨਿਕਲ ਜਾਂਦੀ ਹੈ। ਉਹ ਤਾਂ ਪਹਿਲਾਂ ਨਾਲੋਂ ਹੀ ਵੱਧ ਰੋਗੀ ਹੋ ਜਾਂਦਾ। ਚੀਜ਼ ਆਪਾਂ ਖਾ ਲਈ, ਜਦੋਂ ਉਲਟੀਆਂ ਲੱਗ ਜਾਈਏ ਬੰਦਾ ਤਾਂ ਉਦਾਂ ਹੀ ਮਰਨੇ ਵਾਲਾ ਹੋ ਜਾਂਦਾ। ਕਰਕੇ ਦੇਖਿਓ, ਇਹ ਪ੍ਰਤੱਖ ਚੀਜ਼ਾਂ ਹੈ। ਜੇ ਕੋ ਖਾਵੇ ਜੇ ਕੋ ਭੁੰਚੈ, ਸਾਨੂੰ ਹਜਮ ਨਹੀਂ ਆਉਂਦੀ। ਛਕ ਲਈ, ਜਿਸ ਤਰ੍ਹਾਂ ਕਹਿੰਦੇ ਆ ਕਿ ਜੇ ਮਾੜਾ ਬੰਦਾ ਘੀ ਪੀ ਲਵੇ ਨਾ, ਉਲਟੀਆਂ ਲੱਗ ਜਾਂਦੀਆਂ, ਹਜਮ ਨਹੀਂ ਆਉਂਦਾ। ਇਸ ਤਰ੍ਹਾਂ ਜਦੋਂ ਸ਼ਬਦ ਦਿੱਤਾ, ਇਹਨੂੰ ਛਕਿਆ, ਫਿਰ ਹਜਮ ਨਹੀਂ ਆਇਆ। ਕਿਉਂ ਨਹੀਂ ਆਇਆ? ਫਿਰ ਲੋਕਾਂ ਨਾਲ ਬਹਿਸ ਖੜੀ ਕਰ ਲੈਂਦਾ ਹੈ ਕਿ ਮੈਂ ਤਾਂ ਉੱਪਰਲੀ ਪਦਵੀ ਤੇ ਚਲਿਆ ਗਿਆ, ਮੈਂ ਤਾਂ ਬਹੁਤ ਵੱਡੀ ਪਦਵੀ ਪ੍ਰਾਪਤ ਕਰ ਲਈ, ਗਿਆਨੀ ਵਿਦਵਾਨ ਬਣ ਗਿਆ। ਲੜਾਈਆਂ ਝਗੜੇ ਖੜੇ ਕਰ ਲਏ, ਹਉਮੈ ਆ ਗਈ। ਫਿਰ ਜਿਹੜਾ ਅੰਦਰ ਗਿਆ ਸੀ ਸਾਧੂਆਂ ਦਾ ਸ਼ਬਦ ਫਿਰ ਬਾਹਰ ਨਿਕਲ ਗਿਆ, ਹਜਮ ਨਹੀਂ ਆਇਆ। ਇਹ ਹਜਮ ਕਰਨੇ ਵਾਸਤੇ ਵੀ ਬਹੁਤ ਵੱਡੀ ਗੁਰੂ ਦੀ ਮਿਹਰ ਦੀ ਲੋੜ ਹੈ। ਆਪਣੇ ਬਾਣੀ ਹਜਮ ਨਹੀਂ ਆਉਂਦੀ, ਅਸੀਂ ਬਾਹਰ ਕੱਢ ਦਿੰਦੇ ਹਾਂ ਹੰਕਾਰ ਦੇ ਵਿੱਚ।
ਇਹ ਚੀਜ਼ਾਂ ਪਰਦਾ ਮੰਗਦੀਆਂ। ਕਿਹੜੀਆਂ ਤਿੰਨ ਚੀਜ਼ਾਂ ਪਰਦਾ ਮੰਗਦੀਆਂ ਸੰਸਾਰ ਦੇ ਵਿੱਚ? ਇਹ ਭੋਜਨ ਹੈ ਜਿਹੜਾ, ਇਹ ਵੀ ਪਰਦਾ ਮੰਗਦਾ, ਮਾਇਆ ਵੀ ਪਰਦਾ ਮੰਗਦੀ ਹੈ ਤੇ ਇਸਤਰੀ ਵੀ ਪਰਦਾ ਮੰਗਦੀ ਹੈ। ਇਹ ਤਿੰਨੇ ਚੀਜ਼ਾਂ ਖਤਮ ਹੋ ਗਈਆਂ ਸੰਸਾਰ ਦੇ ਵਿੱਚ। ਨਾ ਖਾਣ ਦਾ ਪਰਦਾ ਰਿਹਾ, ਨਾ ਮਾਇਆ ਦਾ ਪਰਦਾ ਰਿਹਾ, ਨਾ ਇਸਤਰੀ ਦਾ ਪਰਦਾ ਰਿਹਾ। ਸੰਸਾਰ ਦੁਖੀ ਕਿਉਂ ਹੈ? ਗੁਰੂ ਦਾ ਬਚਨ ਨਹੀਂ ਮੰਨਦੇ। ਸੋ ਪਾਤਸ਼ਾਹ ਬਚਨ ਕਰ ਰਹੇ ਸਨ, ਕਹਿੰਦੇ ਜਦੋਂ ਹਰ ਦਾ ਸੰਤ ਮਿਲਿਆ, ਹਰ ਕਾ ਸੰਤ ਮਿਲੇ ਗੁਰ ਸਾਧੂ, ਸਾਧੂਆਂ ਕੋਲੋਂ ਗੁਰ ਮਿਲਿਆ, ਸ਼ਬਦ ਮਿਲਿਆ, ਸੰਤਾਂ ਕੋਲੋਂ ਮਿਲਿਆ। ਤਿਸ ਕੀ ਧੂਰ ਮੁਖ ਲਾਈ, ਕਹਿੰਦੇ ਜਿਹੜੀ ਉਹਨਾਂ ਦੀ ਧੂਰ ਸੀ ਨਾ, ਜਿਹੜੇ ਸਾਧੂ ਬਚਨ ਕਰਦੇ ਉਹ ਧੂੜ ਹੁੰਦੀ ਹੈ। ਜਿਹੜੇ ਸਾਧੂ ਬਚਨ ਕਰਦੇ ਉਹ ਧੂੜ ਦੀ ਗੱਲ ਹੈ, ਦੂਸਰੀ ਮਿੱਟੀ ਦੀ ਗੱਲ ਨਹੀਂ। ਇਹ ਮਿੱਟੀ ਨਹੀਂ ਲਾਉਣੀ ਮੱਥੇ ਨੂੰ ਚੱਕ ਕੇ। ਜਿਹੜੇ ਸਾਧੂ ਮੁਖ ਤੋਂ ਬੋਲਦੇ ਆ, ਬਚਨ ਬੋਲਦੇ ਆ, ਕਿਉਂ ਉਹ ਧੂੜ ਕਿਉਂ ਕੰਮ ਕਰਦੀ ਹੈ? ਸਾਧੂਆਂ ਦੀ ਰਸਨਾ ਦੀ। ਉਸ ਧੂੜ ਦੇ ਵਿੱਚ, ਉਹ ਬਚਨਾਂ ਦੇ ਵਿੱਚ ਰੱਬ ਦਾ ਵਾਸਾ ਹੈ। ਉਸ ਜੀਵ ਦੇ ਵਿੱਚ ਰੱਬ ਵਸਦਾ, ਉੱਥੇ ਰੱਬ ਬੈਠਾ ਹੈ। ਇਹ ਵੀ ਤਾਂ ਭੁਲੇਖਾ ਖੜਾ ਹੋ ਗਿਆ ਕਿ ਸਾਧੂਆਂ ਦੇ ਜੀਭ ਤੇ ਕਿਸ ਤਰ੍ਹਾਂ ਰੱਬ ਬੈਠ ਗਿਆ। ਬਾਣੀ ਦੱਸਦੀ ਹੈ, ਸਾਡਾ ਗੁਰੂ ਦੱਸਦਾ, ਲੋਕ ਨਹੀਂ ਦੱਸਦੇ, ਗੁਰੂ ਦੱਸਦਾ। ਪ੍ਰਭ ਜੀ ਬਸੇ ਸਾਧ ਕੀ ਰਸਨਾ। ਰੱਬ ਕਿੱਥੇ ਵਸਦਾ? ਕਹਿੰਦੇ ਸਾਧੂਆਂ ਦੀ ਜੀਭ ਤੇ। ਹਰ ਕਾ ਸੰਤ ਮਿਲੇ ਗੁਰ ਸਾਧੂ, ਲੈ ਤਿਸ ਕੀ ਧੂਰ ਮੁਖ ਲਾਈ। ਜਿਤਨੀ ਸ੍ਰਿਸ਼ਟ ਤੁਮਾਰੀ ਮੇਰੇ ਸੁਆਮੀ, ਕਹਿੰਦੇ ਜਿੰਨੀ ਸ੍ਰਿਸ਼ਟੀ ਆ ਮੇਰੇ ਸੁਆਮੀ ਆ ਤੇਰੀ, ਜਿਤਨੀ ਸ੍ਰਿਸ਼ਟ ਤੁਮਾਰੀ ਮੇਰੇ ਸੁਆਮੀ, ਸਭ ਤਿਤਨੀ ਲੋਚੇ। ਸਾਰੀ ਸ੍ਰਿਸ਼ਟੀ ਦੀ ਗੱਲ ਕਰ ਦਿੱਤੀ। ਕਹਿੰਦੇ ਸਾਰੀ ਸ੍ਰਿਸ਼ਟੀ ਜਿਹੜੀ ਤੁਸੀਂ ਬਣਾਈ ਹੈ,
ਸਾਧੂ ਕੀ ਤਾਈ।
ਸਭ ਤਿਤਨੀ, ਕਹਿੰਦੇ ਸਾਰੀ ਲੋਚਦੀ ਹੈ ਸਾਧੂਆਂ ਦੀ ਧੂੜ ਨੂੰ, ਮਿਲਦੀ ਨਹੀਂ। ਕਿਉਂ ਨਹੀਂ ਮਿਲਦੀ?
ਜਿਹੜੇ ਸਾਧੂ ਹਨ, ਉਹਨਾਂ ਦੇ ਜਿਹੜੇ ਬਚਨ ਹਨ ਨਾ ਅਮੋਲਕ ਹੈ, ਮੁੱਲ ਨਹੀਂ ਮਿਲਦੇ। ਅਸੀਂ ਮੁੱਲ ਖਰੀਦਣਾ ਚਾਹੁੰਦੇ ਹਾਂ ਸਾਧੂਆਂ ਤੇ ਬਚਨ, ਅਮੋਲਿਕ ਰਤਨ ਸਾਧ ਕੇ ਬਚਨ। ਇਹ ਸਾਧ ਦੇ ਬਚਨ ਅਮੁੱਲਕ ਹੈ, ਕਹਿੰਦੇ ਮੁੱਲ ਪੈਸੇ ਦੇ ਕੇ ਸਾਧੂਆਂ ਤੋਂ ਬਚਨ ਨਹੀਂ ਕਰਾਏ ਜਾ ਸਕਦੇ। ਅਮੋਲਿਕ ਰਤਨ ਕਹਿੰਦੇ ਹੈ ਰਤਨ ਅਮੁੱਲਕ ਹੈ, ਮੁੱਲ ਨਹੀਂ ਮਿਲਦੇ। ਆਪਣੇ ਵਾਲਾ ਸਾਧੂ ਤਾਂ ਵੇਚ ਗਿਆ, ਜਿਹੜਾ ਆਪਣੇ ਵਾਲਾ ਸੰਤ ਸੀ ਉਹ ਤਾਂ ਵੇਚ ਕੇ ਤੁਰ ਪਿਆ। ਬਾਣੀ ਕਹਿੰਦੀ ਅਮੋਲਕ ਹਨ, ਇਹ ਮੁੱਲ ਨਹੀਂ ਖਰੀਦੇ ਜਾ ਸਕਦੇ। ਇੱਧਰ ਮੁੱਲ ਲੈਣੇ ਵਾਲੇ ਫਿਰਦੇ ਆ, ਮੁੱਲ ਵੇਚਣੇ ਵਾਲੇ ਵੀ ਤਿਆਰ ਖੜੇ ਆ। ਸਭ ਸਭ ਤਿਤਨੀ ਲੋਚੇ ਧੂਰ ਸਾਧੂ ਕੀ ਤਾਈ। ਸਾਰੇ ਸਾਧੂਆਂ ਦੀ ਧੂੜ ਨੂੰ ਲੋਚਦੇ ਆ, ਜਿੰਨੀ ਸ੍ਰਿਸ਼ਟੀ ਹੈ ਸਾਰੀ ਮਿਲਦੀ ਨਹੀਂ, ਲੋਚਦੇ ਆ, ਮਿਲੀ ਥੋੜਾ। ਨਾਨਕ ਲਲਾਟ ਹੋਵੇ ਜਿਸ ਲਿਖਿਆ, ਕਹਿੰਦੇ ਜੇ ਪਹਿਲਾਂ ਲਲਾਟ ਮੱਥੇ 'ਚ ਲਿਖਿਆ ਹੋਵੇ, ਧੁਰ ਤੋਂ ਲਿਖਿਆ ਹੋਵੇ, ਤਾਂ ਸਾਧੂਆਂ ਦੀ ਧੂੜ ਮਿਲਦੀ ਹੈ। ਲੋਚਦੀ ਸਾਰੀ ਸ੍ਰਿਸ਼ਟੀ ਹੈ, ਕਹਿੰਦੇ ਮਿਲਣੀ ਕਦੋਂ ਹੈ? ਜਦੋਂ ਧੁਰ ਤੋਂ ਲਿਖਿਆ, ਲਲਾਟ ਮੱਥੇ 'ਚ ਲਿਖਿਆ। ਨਾਨਕ ਲਲਾਟ ਹੋਵੇ ਜਿਸ ਲਿਖਿਆ, ਤਿਸ ਸਾਧੂ ਧੂਰ ਲੈ ਹਰ ਪਾਰ ਲੰਘਾਈ। ਕਹਿੰਦੇ ਧੂਰ ਮਿਲ ਜਾਂਦੀ ਹੈ, ਰੱਬ ਫਿਰ ਉਹਨੂੰ ਪਾਰ ਲੰਘਾ ਦਿੰਦਾ। ਸਾਧੂ ਦੇ ਬਚਨਾਂ ਨੇ, ਸਾਧੂ ਦੇ ਸ਼ਬਦ ਨੇ ਪਾਰ ਲੰਘਾਇਆ। ਇਹ ਜਿਹੜਾ ਭਵਜਲ ਦਾ ਸਮੁੰਦਰ ਹੈ ਨਾ, ਸਾਧੂਆਂ ਦੀ ਧੂਰ, ਸਾਧੂਆਂ ਦਾ ਸ਼ਬਦ ਇਹਨੂੰ ਪਾਰ ਲੰਘਾਉਂਦਾ, ਨਹੀਂ ਡੁੱਬ ਜਾਂਦਾ ਇਹਦੇ ਵਿੱਚ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਰਦੇ ਹਨ ਸੰਸਾਰ ਦੇ ਨਾਲ। ਨਾਨਕ ਲਲਾਟ ਹੋਵੇ ਜਿਸ ਲਿਖਿਆ, ਤਿਸ ਸਾਧੂ ਧੂਰ ਦੇ ਹਰ ਪਾਰ ਲੰਘਾਈ। ਕਹਿੰਦੇ ਰੱਬ ਉਹਨਾਂ ਨੂੰ ਪਾਰ ਲੰਘਾ ਦਿੰਦਾ ਜਿਨ੍ਹਾਂ ਨੂੰ ਸਾਧੂਆਂ ਦੀ ਧੂਰ ਮਿਲ ਜਾਂਦੀ, ਜਿਨ੍ਹਾਂ ਨੂੰ ਸਾਧੂਆਂ ਦਾ ਸ਼ਬਦ ਮਿਲ ਜਾਂਦਾ। ਮਲਹਾਰ ਮਹੱਲਾ ਚੌਥਾ।
ਤਿਸ ਜਨ ਕੋ ਹਰ ਮੀਠ ਲਗਾਨਾ। ਜਨ ਵਾਸਤੇ ਦੱਸਦੇ ਹਨ, ਕਹਿੰਦੇ ਜਿਹੜੇ ਜਨ ਹਨ ਨਾ ਸਾਧੂ ਹਨ, ਉਹਨਾਂ ਨੂੰ ਹਰ ਮਿੱਠਾ ਲੱਗਦਾ, ਬੜਾ ਸਵਾਦ ਲੱਗਦਾ, ਉਹ ਇਸ ਨੂੰ ਛਕ ਲੈਂਦੇ ਹਨ, ਫਿਰ ਉਹਨਾਂ ਦੀ ਭੁੱਖ ਖਤਮ ਹੋ ਜਾਂਦੀ ਹੈ। ਤਿਸ ਜਨ ਕੋ ਹਰ ਮੀਠ ਲਗਾਨਾ, ਜਿਸ ਹਰ ਹਰ ਕਿਰਪਾ ਕਰੇ। ਕਹਿੰਦੇ ਜਿਹਦੇ ਪਰ ਹਰ ਕਿਰਪਾ ਕਰਦਾ, ਉਹਨਾਂ ਨੂੰ ਨਾਮ ਮਿੱਠਾ ਲੱਗਦਾ, ਉਹਨਾਂ ਨੂੰ ਬਾਣੀ ਮਿੱਠੀ ਲੱਗਦੀ ਹੈ। ਤਿਸ ਕੀ ਭੂਖ ਦੁੱਖ ਸਭ ਉਤਰੈ। ਜਿਨ੍ਹਾਂ ਨੂੰ ਮਿੱਠਾ ਲੱਗਿਆ, ਛਕ ਲਿਆ ਜਿਨ੍ਹਾਂ ਨੇ, ਨਾਲ ਲੱਗਦਾ ਫਿਰ ਫੈਸਲਾ ਵੀ ਕਰ ਦਿੰਦੇ, ਪਛਾਣ ਵੀ ਦੱਸ ਦਿੰਦੇ ਆ ਕਿ ਜਿਨ੍ਹਾਂ ਨੂੰ ਭਾਈ ਮਿੱਠਾ ਲੱਗਿਆ, ਜਿਨ੍ਹਾਂ ਨੇ ਛਕਿਆ, ਫਿਰ ਕਿਹੜਾ ਭਾਣਾ ਵਰਤਿਆ, ਕੀ ਕੌਤਕ ਹੋਇਆ। ਤਿਸ ਕੀ ਭੂਖ ਦੁੱਖ ਸਭ ਉਤਰੈ। ਉਹਨਾਂ ਦੀ ਭੁੱਖ ਤੇ ਦੁੱਖ ਦੋਨੇ ਚੀਜ਼ਾਂ ਖਤਮ ਹੋ ਗਈਆਂ। ਕੋਈ ਦੁੱਖ ਨਹੀਂ ਰਿਹਾ ਦੇਹ ਨੂੰ, ਨਾ ਕੋਈ ਭੁੱਖ ਰਹੀ ਹੈ, ਫਿਰ ਤਾਂ ਸ਼ਾਂਤ ਹੋ ਗਿਆ। ਜਦੋਂ ਭੁੱਖ ਤੇ ਦੁੱਖ ਖਤਮ ਹੋ ਜਾਂਦੇ ਆ, ਫਿਰ ਸਮਾਧੀ ਲੱਗਦੀ ਹੈ। ਜੇ ਸਰੀਰ ਦੁਖੀ ਹੋਵੇ ਨਾ, ਫਿਰ ਥੋੜ੍ਹਾ ਪਾਠ ਕੀਤਾ ਜਾ ਸਕਦਾ। ਦੇਖਿਓ ਕਦੇ ਜੇ ਬੁਖਾਰ ਚੜ੍ਹੇ ਜਾਂ ਸਿਰ ਦੁਖਦਾ ਹੋਵੇ ਜਾਂ ਦੰਦ ਜਾੜ ਦੁਖਦਾ ਹੋਵੇ, ਨਹੀਂ ਪਾਠ ਕਰ ਸਕਦਾ ਬੰਦਾ। ਇਹ ਚੀਜ਼ਾਂ ਵਰਤ ਕੇ ਦੇਖਿਆ ਕਰੋ ਕਿ ਬਾਬਾ ਨਾਨਕ ਸੱਚ ਬੋਲਦਾ ਜਾਂ ਝੂਠ ਬੋਲਦਾ। ਜਦੋਂ ਸਰੀਰ ਦੇ ਵਿੱਚ ਪੀੜਾ ਹੁੰਦੀ ਹੈ, ਫਿਰ ਨਹੀਂ ਪਾਠ ਕੀਤਾ ਜਾ ਸਕਦਾ। ਜਦੋਂ ਦੁੱਖ ਖਤਮ ਹੋ ਜਾਂਦਾ, ਭੁੱਖ ਖਤਮ ਹੋ ਜਾਂਦੀ ਹੈ, ਫਿਰ ਸਮਾਧੀ ਲੱਗਦੀ ਹੈ। ਭੁੱਖ ਵੀ ਖਤਮ ਹੋਣੀ ਚਾਹੀਦੀ ਹੈ। ਜਦੋਂ ਭੁੱਖ ਲੱਗੀ ਹੋਵੇ ਬੰਦਾ ਫਿਰ ਵੀ ਨਹੀਂ ਪਾਠ ਕਰ ਸਕਦਾ, ਫਿਰ ਵੀ ਧਿਆਨ ਉੱਧਰ ਰਹਿੰਦਾ ਹੈ। ਜਦੋਂ ਦੁੱਖ ਹੋਵੇ ਫਿਰ ਵੀ ਧਿਆਨ ਉੱਧਰ ਹੈ। ਜਦੋਂ ਦੋਨੋਂ ਚੀਜ਼ਾਂ ਖਤਮ ਹੁੰਦੀਆਂ ਫਿਰ ਸਿਮਰਨ ਹੁੰਦਾ ਹੈ, ਫਿਰ ਸਮਾਧੀ ਲੱਗਦੀ ਹੈ। ਇਹ ਕਦੋਂ ਖਤਮ ਹੁੰਦੇ ਆ? ਜਦੋਂ ਨਾਮ ਮਿੱਠਾ ਲੱਗਦਾ, ਜਦੋਂ ਰੱਬ ਨਿਦਾ ਰਹਿਮਤਾਂ ਕਰਦਾ, ਗੁਰੂ ਮਿਹਰ ਕਰ ਦਿੰਦਾ ਹੈ। ਤਿਸ ਕੀ ਭੂਖ ਦੁੱਖ ਸਭ ਉਤਰੇ, ਜੋ ਹਰ ਗੁਣ ਹਰ ਉਚਰੈ। ਜਿਹੜਾ ਜਿਹੜਾ ਹਰ ਦੇ ਗੁਣਾਂ ਨੂੰ ਉਚਰਦਾ, ਉਹਦੀ ਭੁੱਖ ਤੇ ਦੁੱਖ ਦੋਨੇ ਖਤਮ ਹੋ ਜਾਂਦੇ ਹਨ। ਜਪ ਮਨ ਹਰ ਹਰ, ਹਰ ਨਿਸਤਰੈ। ਕਹਿੰਦੇ ਜਪਣ ਦੇ ਨਾਲ ਹਰ ਹਰ ਦੇ ਫਿਰ ਨਿਸਰ ਜਾਂਦਾ, ਪਾਰ ਲੱਗ ਜਾਂਦਾ। ਗੁਰ ਕੇ ਬਚਨ ਕਰਨ ਸੁਨ ਧਿਆਵੈ। ਕਹਿੰਦੇ ਗੁਰੂ ਦੇ ਬਚਨ ਕਰਨ ਸੁਨ ਧਿਆਵੈ, ਕਹਿੰਦੇ ਕੰਨਾਂ ਨਾਲ ਸੁਣੇ, ਉਹਨੂੰ ਧਿਆਵੇ ਗੁਰੂ ਦੇ ਬਚਨਾਂ ਦੇ ਨਾਲ। ਜਦੋਂ ਤੱਕ ਗੁਰੂ ਬਚਨ ਨਹੀਂ ਕਰਦੇ ਪਾਠ ਕਰਨ ਵਾਸਤੇ, ਪਾਠ ਸੁਣਨ ਵਾਸਤੇ, ਉਨੀ ਦੇਰ ਤੱਕ ਗੱਲ ਨਹੀਂ ਜੇ ਬਣਦੀ। ਗੁਰੂ ਬਚਨ ਕਰ। ਭਗਤ ਕਬੀਰ ਦੇ ਗੁਰੂ ਨੇ ਰਾਮਾਨੰਦ ਨੇ ਬਚਨ ਕੀਤੇ, ਆਰਾਮ ਕੇ ਰਾਮ ਕਹੋ, ਰਾਮ ਕਹਿਣੇ ਵਾਸਤੇ ਬਚਨ ਕੀਤੇ। ਇੰਨਾ ਕੁ ਫਰਕ ਹੈ। ਆਪਾਂ ਆਪਣੀ ਮਰਜ਼ੀ ਨਾਲ ਪਾਠ ਕਰਦੇ ਹਾਂ, ਸਾਨੂੰ ਕਿਹਾ ਨਹੀਂ ਕਿਸੇ ਨੇ, ਆਪਣੀ ਮਰਜ਼ੀ ਨਾਲ ਦੁਨੀਆ ਲੱਗੀ ਹੈ। ਗੁਰੂ ਦੱਸਦੇ ਜਦੋਂ ਗੁਰੂ ਬਚਨ ਕਰਨ, ਗੁਰੂ ਕਹਿਣ, ਗੁਰ ਕੇ ਬਚਨ ਕਰਨ ਸੁਨ ਧਿਆਵੈ, ਭਵ ਸਾਗਰ ਪਾਰ ਪਰੇ। ਕਹਿੰਦੇ ਫਿਰ ਇਹ ਭਵ ਦਾ ਸਾਗਰ ਇਹਨੂੰ ਪਾਰ ਲੰਘ ਜਾਂਦਾ ਜਦੋਂ ਗੁਰੂ ਬਚਨ ਕਰਦਾ। ਜਦੋਂ ਗੁਰੂ ਸੰਤ ਸਾਧੂ ਐ ਬਾਬੇ ਨਾਨਕ ਦੀ ਗੱਦੀ ਤੇ ਬਿਠਾਲਦੇ ਆ, ਰੱਬ ਦੀ ਗੱਦੀ ਹੈ, ਆਪਣੀ ਮਰਜ਼ੀ ਨਾਲ ਨਹੀਂ ਰੱਬ ਦੀ ਗੱਦੀ ਤੇ ਬੈਠਿਆ ਜਾ ਸਕਦਾ। ਲੇਕਿਨ ਦੁਨੀਆ ਭੁਲੇਖੇ ਵਿੱਚ ਹੈ। ਕਦੇ ਦੇਖਿਆ ਕਿ ਕਿੱਡੀ ਵੱਡੀ ਤਾਕਤ ਹੈ ਰੱਬ ਦੀ ਗੱਦੀ ਦੀ, ਕਿੱਡੀ ਕੁ ਤਾਕਤ ਹੁੰਦੀ ਹੈ। ਆਪਣੀ ਮਰਜ਼ੀ ਨਾਲ ਕਿਸੇ ਦੀ ਕੁਰਸੀ ਤੇ ਚੜ੍ਹ ਕੇ ਬਹਿ ਜਾਈਏ ਨਾ, ਬਹੁਤ ਵੱਡੀ ਸਜ਼ਾ ਮਿਲਦੀ ਹੈ। ਕਦੇ ਦੇਖਿਓ ਜਾ ਕੇ, ਇੱਕ ਛੋਟਾ ਜਿਹਾ ਵੀ ਮੁਲਾਜ਼ਮ ਹੋਵੇ ਨਾ ਗੌਰਮੈਂਟ ਦਾ, ਉਹਦੀ ਕੁਰਸੀ ਤੇ ਆਪਾਂ ਨਹੀਂ ਬਹਿ ਸਕਦੇ ਜਾ ਕੇ। ਇਹ ਤਾਂ ਸਾਰੀ ਦੁਨੀਆ ਦਾ ਮਾਲਕ ਹੈ। ਗੁਰੂ ਗ੍ਰੰਥ ਸਾਹਿਬ ਸਾਰੀ ਦੁਨੀਆ ਦਾ ਵਾਰਸ ਹੈ। ਇਸ ਦੀ ਗੱਦੀ ਤੇ ਅਸੀਂ ਪੁੱਛਦੇ ਨਹੀਂ ਕਿਸੇ ਤੋਂ, ਇਸ ਗੱਦੀ ਪਰ ਬੈਠਣ ਲੱਗੇ ਪੁੱਛਦੇ ਨਹੀਂ ਕਿਸੇ ਤੋਂ। ਜਪ ਮਨ ਹਰ ਹਰ ਨਿਸਤਰੇ, ਗੁਰ ਕੇ ਬਚਨ ਕਰਨ ਸੁਨ ਧਿਆਵੇ, ਭਵ ਸਾਗਰ ਪਾਰ ਪਰੇ ਰਹੋ। ਤਿਸ ਜਨ ਕੇ ਹਮ ਹਾਟ ਬਿਹਾਜੈ।
ਤਿਸ ਜਨ ਕੇ ਹਮ ਹਾਟ ਬਿਹਾਜੈ, ਕਹਿੰਦੇ ਉਹਦੀ ਹੱਟੀ ਪਰ ਤਾਂ ਮੈਂ ਵਿਕ ਜਾਵਾਂ ਜਾ ਕੇ। ਤਿਸ ਜਨ ਕੇ ਹਮ ਹਾਟ ਬਿਹਾਜੇ ਜਿਸ ਹਰ ਹਰ ਕਿਰਪਾ ਕਰ, ਕਹਿੰਦੇ ਜਿਹਦੇ ਪਰ ਕਿਰਪਾ ਕਰਦੇ ਹਨ। ਹਰ ਜਨ ਕੋ ਮਿਲਿਆ ਸੁਖ ਪਾਈਐ, ਕਹਿੰਦੇ ਹਰ ਜਨ ਨੂੰ ਮਿਲਣੇ ਨਾਲ ਤਾਂ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਦੁੱਖ ਖਤਮ ਹੋ ਜਾ। ਹੁਣ ਪਛਾਣ ਵੀ ਦੱਸਦੇ ਆ ਸਾਧੂ ਸੰਤਾਂ ਦੀ, ਕਹਿੰਦੇ ਉਹਨਾਂ ਨੂੰ ਮਿਲਣ ਦੇ ਨਾਲ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਧੂਆਂ ਨੂੰ ਮਿਲਣ ਨਾਲ ਕੋਈ ਦੁੱਖ ਨਹੀਂ ਰਹਿੰਦਾ, ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ। ਹਰ ਜਨ ਕੋ ਮਿਲਿਆ ਸੁਖ ਪਾਈਏ, ਸਭ ਦੁਰਮਤ ਮੈਲ ਹਰੇ, ਸਾਰੀ ਦੁਰਮਤ ਦੀ ਮੈਲ ਖਤਮ ਹੋ ਜਾਂਦੀ ਹੈ। ਹਰ ਜਨ ਕੋ ਹਰ ਭੂਖ ਲਖਾਨੀ, ਕਹਿੰਦਾ ਹਰ ਦੇ ਜਨਾਂ ਨੂੰ ਹਰ ਦੀ ਭੁੱਖ ਲੱਗਦੀ ਹੈ। ਜਨ ਤ੍ਰਿਪਤੇ ਜਾਂ ਹਰ ਗੁਣ ਵਿਚਰੈ, ਕਹਿੰਦੇ ਭੁੱਖ ਕਦੋਂ ਖਤਮ ਹੁੰਦੀ ਹੈ ਜਦੋਂ ਸਿਮਰਨ ਕਰਦੇ ਹਨ। ਹਰ ਕਾ ਜਨ ਹਰ ਜਲ ਕਾ ਮੀਨਾ, ਹਰ ਕਾ ਜਨ ਕਹਿੰਦੇ ਇਸ ਤਰ੍ਹਾਂ ਜਿਕਣਾ ਜਲ ਵਿੱਚ ਮੱਛਲੀ ਹੈ, ਮੱਛਲੀ ਪਾਣੀ ਤੋਂ ਅੱਡ ਹੋ ਕੇ ਬੜੀ ਤੜਫਦੀ। ਇਸ ਤਰ੍ਹਾਂ ਸਾਧੂਆਂ ਨੂੰ ਜਦੋਂ ਤੱਕ ਨਾਮ ਨਾ ਮਿਲੇ ਉਹਨਾਂ ਦਾ ਮਨ ਵੀ ਸ਼ਾਂਤ ਨਹੀਂ ਹੁੰਦਾ। ਹਰ ਕਾ ਜਨ ਹਰ ਕਾ ਜਲ ਮੀਨਾ, ਹਰ ਬਿਸਰਤ ਫੂਟ ਮਰੇ। ਜਿਨ ਇਹ ਪ੍ਰੀਤ ਲਾਈ ਸੋ ਜਾਣੇ, ਕਹਿ ਜਾਣੇ ਜਿਸ ਮਨ ਧਰੇ। ਕਹਿੰਦੇ ਜਿਹਨੇ ਪ੍ਰੀਤ ਲਾਈ ਉਹ ਜਾਣਦਾ, ਜਾਂ ਜਿਹਦੇ ਮਨ ਦੇ ਵਿੱਚ ਇਹ ਪ੍ਰਗਟ ਹੋ ਗਿਆ ਉਹ ਜਾਣਦਾ। ਜਨ ਨਾਨਕ ਹਰ ਦੇਖ ਸੁਖ ਪਾਵੈ। ਜਨ ਨਾਨਕ, ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਹਨ। ਜਨ ਨਾਨਕ ਹਰ ਦੇਖ, ਕਹਿੰਦੇ ਜਨ ਜਦੋਂ ਜਾਣੇ ਰੱਬ ਨੂੰ ਦੇਖਦਾ, ਜਨ ਨੂੰ ਰੱਬ ਦੇ ਦਰਸ਼ਨ ਹੁੰਦੇ ਆ, ਸਾਧੂਆਂ ਨੂੰ ਰੱਬ ਦੇ ਦਰਸ਼ਨ ਹੁੰਦੇ ਆ। ਹਰ ਜਨ ਜਨ ਨਾਨਕ ਹਰ ਦੇਖ ਸੁਖ ਪਾਵੈ, ਸਭ ਤਨ ਕੀ ਭੂਖ ਟਰੈ। ਕਹਿੰਦੇ ਫਿਰ ਜੇ ਤਨ ਦੀ ਜਿੰਨੀ ਭੁੱਖ ਹੈ ਨਾ ਸਾਰੀ ਖਤਮ ਹੋ ਜਾਂਦੀ, ਫਿਰ ਕਿਸੇ ਕਿਸਮ ਦੀ ਭੁੱਖ ਨਹੀਂ ਰਹਿੰਦੀ, ਨਾ ਖਾਣ ਦੀ, ਨਾ ਪੀਣਨ ਦੀ, ਨਾ ਪੈਣ ਦੀ, ਸਾਰੀਆਂ ਭੁੱਖਾਂ ਖਤਮ ਹੋ ਗਈਆਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਣੀ ਦੇ ਰਾਹੀਂ, ਸ਼ਬਦ ਦੇ ਰਾਹੀਂ ਇਸ ਕਲਯੁਗੀ ਜੀਵ ਦਾ ਆਧਾਰ ਕਰਦੇ। ਸੋ ਆਓ ਆਪਾਂ ਵੀ ਬਾਬੇ ਨਾਨਕ ਦੇ ਦਰ ਤੇ ਆਈਏ, ਸਾਡੇ ਪਰ ਵੀ ਰਹਿਮਤਾਂ ਕਰਨਗੇ, ਲੇਕਿਨ ਇੱਕ ਨਿਮਾਣੇ ਸਿੱਖ ਵਜੋਂ ਆਈਏ, ਇੱਥੇ ਹੰਕਾਰ ਦੀਆਂ ਪੰਡਾਂ ਲੈ ਕੇ ਨਾ ਆਈਏ, ਵੱਡੇ ਬਣ ਕੇ ਨਾ ਆਈਏ। ਦਾਨ ਕਿਸ ਨੂੰ ਮਿਲਦਾ ਹੈ? ਗਰੀਬਾਂ ਨੂੰ। ਅਮੀਰ ਨੂੰ ਤਾਂ ਲੋੜ ਨਹੀਂ ਰਹਿੰਦੀ, ਗਰੀਬ ਨੂੰ ਲੋੜ ਰਹਿੰਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਗਰੀਬਾਂ ਨੂੰ ਨਵਾਜਦੇ ਹਨ।
ਹੰਕਾਰੀਆਂ ਨੂੰ, ਨਿੰਦਕਾਂ ਨੂੰ ਪਰੇ ਧੱਕ ਦਿੰਦੇ ਹਨ। ਸਾਕਤ ਨਿੰਦਕ ਦੁਸ਼ਟ ਖਿਨ ਮੈਂ ਬਿਦਾਰੀਅਨ। ਇੱਕ ਖਿੰਨ ਦੇ ਵਿੱਚ ਸਾਕਤਾਂ, ਨਿੰਦਕਾਂ ਨੂੰ, ਹੰਕਾਰੀਆਂ ਨੂੰ ਵਿਦਾ ਕਰ ਦਿੰਦੇ ਹਨ। ਜਿਹੜੇ ਗਰੀਬ ਹਨ, ਉਹਨਾਂ ਨੂੰ ਨਵਾਜ ਦਿੰਦੇ ਹਨ। ਉਹਨਾਂ ਦੀ ਝੋਲੀਆਂ ਭਰ ਕੇ ਬਾਬਾ ਨਾਨਕ ਭੇਜਦਾ ਹੈ। ਸੋ ਸਤ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।